ਚੋਰ ਨੇ ਜੇ ਚੋਰੀ ਕਰਨੀ ਹੈ ਤਾਂ ਉਸਨੇ ਕੋਈ ਨਾ ਕੋਈ ਤਰੀਕਾ ਤਾਂ ਲੱਭ ਹੀ ਲੈਣਾ ਹੈ, ਭਾਵੇਂ ਤੁਸੀਂ ਜਿੰਨੇ ਮਰਜ਼ੀ ਜਿੰਦੇ ਕਿਉਂ ਨਾ ਲਾ ਲਵੋ। ਦਰਅਸਲ ਇਹ ਕਹਾਵਤ ਇੱਥੇ ਪੂਰੀ ਸੱਚ ਬੈਠਦੀ ਹੈ। ਵੇਖੋ, ਇਹ ਸ਼ਖਸ ਚੋਰੀ ਕਰਨ ਦੇ ਲਈ ਕਿਵੇਂ ਨਿੱਕੀ ਜਿਹੀ ਜਾਲੀ ਦੇ ਵਿੱਚੋਂ ਵੀ ਲੰਘ ਜਾਂਦਾ ਹੈ। ਇਹ ਵੇਖ ਕੇ ਤੁਸੀਂ ਹੈਰਾਨ ਹੋਵੋਗੇ ਕਿ ਇਹ ਇੱਕ ਆਦਮੀ ਹੈ ਜਾਂ ਕੋਈ ਸੱਪ, ਜੋ ਕਿ ਇੰਜ ਵੇਖੋ ਇੰਨੀ ਨਿੱਕੀ ਜਿਹੀ ਜਾਲੀ ਦੇ ਵਿੱਚੋਂ ਇਸ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ। ਦਰਅਸਲ ਇਹ ਬੀਅਰ ਸ਼ੋਪ ਹੈ। ਬੀਅਰ ਸ਼ੋਪ ਦੇ ਬਾਹਰ ਜਿਹੜੀਆਂ ਗਰਿੱਲਾਂ ਲੱਗੀਆਂ ਹੁੰਦੀਆਂ ਨੇ, ਉਹ ਤੁਸੀਂ ਵੇਖੀਆਂ ਹੀ ਹੋਣੀਆਂ ਨੇ। ਤੇ ਵੇਖੋ ਇਹਨਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹ ਸ਼ਖਸ ਨੂੰ, ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਹ ਕੋਈ ਇਨਸਾਨ ਹੀ ਹੈ ਜੋ ਕਿ ਇਸ ਤਰੀਕੇ ਦੇ ਨਾਲ ਇਸ ਨਿੱਕੀ ਜਿਹੀ ਗਰਿੱਲ ਦੇ ਵਿੱਚੋਂ ਲੰਘ ਕੇ ਉਸ ਬੀਅਰ ਦੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ। ਤੇ ਹੋਰ ਸੁਣ ਲਓ, ਇੱਥੋਂ ਇਹ 25,000 ਰੁਪਏ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਹੁਣ ਜੇਕਰ ਤੁਹਾਡੇ ਘਰ ਤੁਸੀਂ ਸੁਰੱਖਿਅਤ ਰੱਖਣੇ ਨੇ ਤਾਂ ਨਿੱਕੀ ਤੋਂ ਨਿੱਕੀ ਜਾਲੀ ਬਣਾਓ, ਕਿਉਂਕਿ ਅਜਿਹੇ ਚੋਰ ਤਾਂ ਇਲਾਕੇ ਦੇ ਵਿੱਚ ਸਰਗਰਮ ਹੋ ਚੁੱਕੇ ਨੇ। ਚੋਰ ਨੇ ਜੇ ਚੋਰੀ ਕਰਨੀ ਹੈ ਤਾਂ ਉਸਨੇ ਕੋਈ ਨਾ ਕੋਈ ਤਰੀਕਾ ਤਾਂ ਲੱਭ ਹੀ ਲੈਣਾ ਹੈ, ਭਾਵੇਂ ਤੁਸੀਂ ਜਿੰਨੇ ਮਰਜ਼ੀ ਜਿੰਦੇ ਕਿਉਂ ਨਾ ਲਾ ਲਵੋ। ਦਰਅਸਲ ਇਹ ਕਹਾਵਤ ਇੱਥੇ ਪੂਰੀ ਸੱਚ ਬੈਠਦੀ ਹੈ। ਵੇਖੋ, ਇਹ ਸ਼ਖਸ ਚੋਰੀ ਕਰਨ ਦੇ ਲਈ ਕਿਵੇਂ ਨਿੱਕੀ ਜਿਹੀ ਜਾਲੀ ਦੇ ਵਿੱਚੋਂ ਵੀ ਲੰਘ ਜਾਂਦਾ ਹੈ। ਇਹ ਵੇਖ ਕੇ ਤੁਸੀਂ ਹੈਰਾਨ ਹੋਵੋਗੇ ਕਿ ਇਹ ਇੱਕ ਆਦਮੀ ਹੈ ਜਾਂ ਕੋਈ ਸੱਪ, ਜੋ ਕਿ ਇੰਜ ਵੇਖੋ ਇੰਨੀ ਨਿੱਕੀ ਜਿਹੀ ਜਾਲੀ ਦੇ ਵਿੱਚੋਂ ਇਸ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ। ਦਰਅਸਲ ਇਹ ਬੀਅਰ ਸ਼ੋਪ ਹੈ। ਬੀਅਰ ਸ਼ੋਪ ਦੇ ਬਾਹਰ ਜਿਹੜੀਆਂ ਗਰਿੱਲਾਂ ਲੱਗੀਆਂ ਹੁੰਦੀਆਂ ਨੇ, ਉਹ ਤੁਸੀਂ ਵੇਖੀਆਂ ਹੀ ਹੋਣੀਆਂ ਨੇ। ਤੇ ਵੇਖੋ ਇਹਨਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹ ਸ਼ਖਸ ਨੂੰ, ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਹ ਕੋਈ ਇਨਸਾਨ ਹੀ ਹੈ ਜੋ ਕਿ ਇਸ ਤਰੀਕੇ ਦੇ ਨਾਲ ਇਸ ਨਿੱਕੀ ਜਿਹੀ ਗਰਿੱਲ ਦੇ ਵਿੱਚੋਂ ਲੰਘ ਕੇ ਉਸ ਬੀਅਰ ਦੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ। ਤੇ ਹੋਰ ਸੁਣ ਲਓ, ਇੱਥੋਂ ਇਹ 25,000 ਰੁਪਏ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਹੁਣ ਜੇਕਰ ਤੁਹਾਡੇ ਘਰ ਤੁਸੀਂ ਸੁਰੱਖਿਅਤ ਰੱਖਣੇ ਨੇ ਤਾਂ ਨਿੱਕੀ ਤੋਂ ਨਿੱਕੀ ਜਾਲੀ ਬਣਾਓ, ਕਿਉਂਕਿ ਅਜਿਹੇ ਚੋਰ ਤਾਂ ਇਲਾਕੇ ਦੇ ਵਿੱਚ ਸਰਗਰਮ ਹੋ ਚੁੱਕੇ ਨੇ। ਚੋਰ ਨੇ ਜੇ ਚੋਰੀ ਕਰਨੀ ਹੈ ਤਾਂ ਉਸਨੇ ਕੋਈ ਨਾ ਕੋਈ ਤਰੀਕਾ ਤਾਂ ਲੱਭ ਹੀ ਲੈਣਾ ਹੈ, ਭਾਵੇਂ ਤੁਸੀਂ ਜਿੰਨੇ ਮਰਜ਼ੀ ਜਿੰਦੇ ਕਿਉਂ ਨਾ ਲਾ ਲਵੋ। ਦਰਅਸਲ ਇਹ ਕਹਾਵਤ ਇੱਥੇ ਪੂਰੀ ਸੱਚ ਬੈਠਦੀ ਹੈ। ਵੇਖੋ, ਇਹ ਸ਼ਖਸ ਚੋਰੀ ਕਰਨ ਦੇ ਲਈ ਕਿਵੇਂ ਨਿੱਕੀ ਜਿਹੀ ਜਾਲੀ ਦੇ ਵਿੱਚੋਂ ਵੀ ਲੰਘ ਜਾਂਦਾ ਹੈ। ਇਹ ਵੇਖ ਕੇ ਤੁਸੀਂ ਹੈਰਾਨ ਹੋਵੋਗੇ ਕਿ ਇਹ ਇੱਕ ਆਦਮੀ ਹੈ ਜਾਂ ਕੋਈ ਸੱਪ, ਜੋ ਕਿ ਇੰਜ ਵੇਖੋ ਇੰਨੀ ਨਿੱਕੀ ਜਿਹੀ ਜਾਲੀ ਦੇ ਵਿੱਚੋਂ ਇਸ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ। ਦਰਅਸਲ ਇਹ ਬੀਅਰ ਸ਼ੋਪ ਹੈ। ਬੀਅਰ ਸ਼ੋਪ ਦੇ ਬਾਹਰ ਜਿਹੜੀਆਂ ਗਰਿੱਲਾਂ ਲੱਗੀਆਂ ਹੁੰਦੀਆਂ ਨੇ, ਉਹ ਤੁਸੀਂ ਵੇਖੀਆਂ ਹੀ ਹੋਣੀਆਂ ਨੇ। ਤੇ ਵੇਖੋ ਇਹਨਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹ ਸ਼ਖਸ ਨੂੰ, ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਹ ਕੋਈ ਇਨਸਾਨ ਹੀ ਹੈ ਜੋ ਕਿ ਇਸ ਤਰੀਕੇ ਦੇ ਨਾਲ ਇਸ ਨਿੱਕੀ ਜਿਹੀ ਗਰਿੱਲ ਦੇ ਵਿੱਚੋਂ ਲੰਘ ਕੇ ਉਸ ਬੀਅਰ ਦੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ। ਤੇ ਹੋਰ ਸੁਣ ਲਓ, ਇੱਥੋਂ ਇਹ 25,000 ਰੁਪਏ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਹੁਣ ਜੇਕਰ ਤੁਹਾਡੇ ਘਰ ਤੁਸੀਂ ਸੁਰੱਖਿਅਤ ਰੱਖਣੇ ਨੇ ਤਾਂ ਨਿੱਕੀ ਤੋਂ ਨਿੱਕੀ ਜਾਲੀ ਬਣਾਓ, ਕਿਉਂਕਿ ਅਜਿਹੇ ਚੋਰ ਤਾਂ ਇਲਾਕੇ ਦੇ ਵਿੱਚ ਸਰਗਰਮ ਹੋ ਚੁੱਕੇ ਨੇ।
ਚੋਰ ਨੇ ਜੇ ਚੋਰੀ ਕਰਨੀ ਹੈ ਤਾਂ ਉਸਨੇ ਕੋਈ ਨਾ ਕੋਈ ਤਰੀਕਾ ਤਾਂ ਲੱਭ ਹੀ ਲੈਣਾ ਹੈ, ਭਾਵੇਂ ਤੁਸੀਂ ਜਿੰਨੇ ਮਰਜ਼ੀ ਜਿੰਦੇ ਕਿਉਂ ਨਾ ਲਾ ਲਵੋ। ਦਰਅਸਲ ਇਹ ਕਹਾਵਤ ਇੱਥੇ ਪੂਰੀ ਸੱਚ ਬੈਠਦੀ ਹੈ। ਵੇਖੋ, ਇਹ ਸ਼ਖਸ ਚੋਰੀ ਕਰਨ ਦੇ ਲਈ ਕਿਵੇਂ ਨਿੱਕੀ ਜਿਹੀ ਜਾਲੀ ਦੇ ਵਿੱਚੋਂ ਵੀ ਲੰਘ ਜਾਂਦਾ ਹੈ। ਇਹ ਵੇਖ ਕੇ ਤੁਸੀਂ ਹੈਰਾਨ ਹੋਵੋਗੇ ਕਿ ਇੱਕ ਆਦਮੀ ਹੈ ਜਾਂ ਕੋਈ ਸੱਪ, ਜੋ ਕਿ ਇੰਜ ਵੇਖੋ ਇੰਨੀ ਨਿੱਕੀ ਜਿਹੀ ਜਾਲੀ ਦੇ ਵਿੱਚੋਂ ਇਸ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ। ਦਰਅਸਲ ਇਹ ਬੀਅਰ ਸ਼ੋਪ ਹੈ। ਬੀਅਰ ਸ਼ੋਪ ਦੇ ਬਾਹਰ ਜਿਹੜੀਆਂ ਗਰਿੱਲਾਂ ਲੱਗੀਆਂ ਹੁੰਦੀਆਂ ਨੇ, ਉਹ ਤੁਸੀਂ ਵੇਖੀਆਂ ਹੀ ਹੋਣੀਆਂ ਨੇ। ਤੇ ਵੇਖੋ, ਇਹਨਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹ ਸ਼ਖਸ ਨੂੰ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਹ ਕੋਈ ਇਨਸਾਨ ਹੀ ਹੈ ਜੋ ਕਿ ਇਸ ਤਰੀਕੇ ਦੇ ਨਾਲ ਇਸ ਨਿੱਕੀ ਜਿਹੀ ਗਰਿੱਲ ਦੇ ਵਿੱਚੋਂ ਲੰਘ ਕੇ ਉਸ ਬੀਅਰ ਦੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ। ਤੇ ਹੋਰ ਸੁਣ ਲਓ, ਇੱਥੋਂ ਇਹ 25,000 ਰੁਪਏ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਹੁਣ ਜੇਕਰ ਤੁਹਾਡੇ ਘਰ ਤੁਸੀਂ ਸੁਰੱਖਿਅਤ ਰੱਖਣੇ ਨੇ ਤਾਂ ਨਿੱਕੀ ਤੋਂ ਨਿੱਕੀ ਜਾਲੀ ਬਣਾਓ, ਕਿਉਂਕਿ ਅਜਿਹੇ ਚੋਰ ਤਾਂ ਇਲਾਕੇ ਦੇ ਵਿੱਚ ਸਰਗਰਮ ਹੋ ਚੁੱਕੇ ਨੇ।